ਅਮਰ ਰਹਿਣ, ਅਮਰ ਰਹਿਣ, ਅਮਰ ਰਹਿਣ। ਕਿਸਾਨਾਂ ਮਜ਼ਦੂਰਾਂ ਦਾ ਦੁਸ਼ਮਣ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੇਢ ਸਾਲ ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲਾ ਮੋਦੀ ਹਾਏ ਹਾਏ, ਹਾਏ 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 ਹਾਏ। ਸਿਆਪਾ ਹਾਏ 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 ਹਾਏ। ਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਕਾਤਲ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦਾ ਗੁੰਡਾ ਰਾਜ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਕਿਸਾਨ ਮੋਰਚਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਬੀਜੇਪੀ ਦਾ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ ਕਰੋ। ਬੀਜੇਪੀ ਦਾ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ ਕਰੋ। ਸੁਸ਼ੀਲ ਰਿੰਕੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਦਾ ਯਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਦਾ ਯਾਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੇਢ ਸਾਲ ਕਿਸਾਨਾਂ ਨੂੰ ਸੜਕ ਤੇ ਰੋਲਣ ਵਾਲਾ ਮੋਦੀ ਹਾਏ ਹਾਏ, ਸਿਆਪਾ ਹਾਏ ਹਾਏ।
ਲੰਘਣਾ ਹੀ ਹੈ।
ਬੀਜੇਪੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੀਆਂ ਦੁਸ਼ਵਾਰੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਹਨ। ਅੱਜ ਫਿਲੌਰ ਹਲਕੇ ਦੇ ਪਿੰਡ ਰੁੜਕਾ ਕਲਾਂ ਵਿਖੇ ਵੀ ਬੀਜੇਪੀ ਉਮੀਦਵਾਰ ਨੂੰ ਖਾਲੀ ਹੱਥ ਹੀ ਪਰਤਣਾ ਪਿਆ। ਕਿਸਾਨ ਜਥੇਬੰਦੀਆਂ ਵੱਲੋਂ ਕਾਮਰੇਡ ਸੰਤੋਖ ਸਿੰਘ ਬਿਲਗਾ ਦੀ ਅਗਵਾਈ ਹੇਠ ਬੀਜੇਪੀ ਦੇ ਉਮੀਦਵਾਰ ਦੇ ਪਿੰਡ ਰੁੜਕਾ ਕਲਾਂ ਪਹੁੰਚਣ ਤੋਂ ਪਹਿਲਾਂ ਹੀ ਘੇਰਾਬੰਦੀ ਕਰ ਲਈ ਗਈ ਸੀ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਬੇਸ਼ੱਕ ਪੁਲਿਸ ਦੀ ਘੇਰਾਬੰਦੀ ਦੇ ਚਲਦਿਆਂ ਕਿਸਾਨ ਜਥੇਬੰਦੀਆਂ ਵੱਲੋਂ ਰਿੰਕੂ ਤੱਕ ਪਹੁੰਚਣ ਵਿੱਚ ਕਾਮਯਾਬ ਨਹੀਂ ਹੋ ਸਕੀਆਂ, ਪਰ ਜ਼ਬਰਦਸਤ ਨਾਅਰੇਬਾਜ਼ੀ ਕਰਦੇ ਕਿਸਾਨਾਂ ਨੂੰ ਰੋਕਣ ਵਿੱਚ ਪੁਲਿਸ ਦੇ ਅਧਿਕਾਰੀਆਂ ਦੇ ਪਸੀਨੇ ਛੁੱਟ ਗਏ ਸਨ। ਕਾਫੀ ਜੱਦੋ-ਜਹਿਦ ਤੋਂ ਬਾਅਦ ਵੀ ਸੁਸ਼ੀਲ ਕੁਮਾਰ ਰਿੰਕੂ ਜਿਵੇਂ ਆਉਂਦੇ ਹਨ, ਉਸੇ ਤਰ੍ਹਾਂ ਹੀ ਖਾਲੀ ਹੱਥ ਵਾਪਸੀ ਕਰ ਲੈਂਦੇ ਹਨ ਅਤੇ ਅੱਗੇ ਨਿਕਲ ਜਾਂਦੇ ਹਨ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਬੀਜੇਪੀ ਬੇਸ਼ੱਕ ਪਿਛਲੇ ਲੰਬੇ ਸਮੇਂ ਤੋਂ ਦੇਸ਼ ਤੇ ਰਾਜ ਕਰ ਰਹੀ ਹੈ, ਪਰ ਇਸ ਵਾਰ ਜੋ ਹਾਲਾਤ ਪੰਜਾਬ ਵਿੱਚ ਇਹਨਾਂ ਦੇ ਖਿਲਾਫ ਬਣੇ ਹੋਏ ਹਨ, ਉਸ ਨੂੰ ਦੇਖਦਿਆਂ ਹੋਇਆਂ ਇਹਨਾਂ ਦੇ ਉਮੀਦਵਾਰਾਂ ਦਾ ਪਿੰਡਾਂ ਵਿੱਚ ਪ੍ਰਚਾਰ ਕਰਨ ਦਾ
ਅੱਜ ਦਾ ਸੀਗਾ ਜਿਹੜਾ ਪ੍ਰਦਰਸ਼ਨ, ਕੀ ਸੀਗਾ ਚੱਕਰ ਜੀ?
ਮੈਂ ਸੰਤੋਖ ਸਿੰਘ ਬਿਲਗਾ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ, ਤੇ ਬਾਕੀ ਸਾਡੇ ਮੋਰਚੇ ਦੀਆਂ ਐਸਕੇਐਮ ਦੀਆਂ ਸਾਂਝੀਆਂ ਜਥੇਬੰਦੀਆਂ। ਜਿੱਦਣ ਦੀ ਇਲੈਕਸ਼ਨ ਹੋਈ ਆ, ਸਾਡਾ ਸੰਯੁਕਤ ਕਿਸਾਨ ਮੋਰਚੇ ਨੇ ਹਿੰਦੁਸਤਾਨ ਪੱਧਰ ਤੇ ਸੱਦਾ ਦਿੱਤਾ ਵੀ ਹਿੰਦੁਸਤਾਨ ਪੱਧਰ ਤੇ ਬੀਜੇਪੀ ਦੇ ਉਮੀਦਵਾਰਾਂ ਦਾ ਹਰ ਤਰ੍ਹਾਂ ਡਟਵਾਂ ਵਿਰੋਧ ਕੀਤਾ ਜਾਵੇ। ਉਹਦਾ ਕਾਰਨ ਇਹ ਆ ਵੀ ਜਦੋਂ ਤੇਰਾਂ ਮਹੀਨੇ ਦਿੱਲੀ 'ਚ ਮੋਰਚਾ ਚੱਲਿਆ, ਛੇ ਮਹੀਨੇ ਕਿਸਾਨ ਪੰਜਾਬ ਦੀਆਂ ਸੜਕਾਂ ਤੇ ਰੁਲਿਆ, ਉਸ ਮੋਰਚੇ ਤੋਂ ਬਾਅਦ ਮੋਦੀ ਨੇ ਕੁਝ ਮੰਗਾਂ ਤੈਅ ਕੀਤੀਆਂ ਸੀ, ਭਰੋਸੇ ਕਰਕੇ ਕਿਸਾਨ ਮੋਰਚਾ ਜਿਹੜਾ ਜਥੇਬੰਦੀਆਂ ਉੱਥੋਂ ਉਠਾ ਕੇ ਲਿਆਈਆਂ ਸੀ।
ਪਰ ਚਾਹੇ ਉਹ ਐਮਐਸਪੀ ਦਾ ਮਸਲਾ ਹੋਵੇ, ਚਾਹੇ ਉਹ ਲਖੀਮਪੁਰ ਵਾਲੇ ਜਿਹੜੇ ਸ਼ਹੀਦ ਨੇ ਕੀਤੇ ਗ੍ਰਹਿ ਰਾਜ ਮੰਤਰੀ ਉਹ ਟੈਣੀ ਦੇ ਮੁੰਡੇ ਨੇ, ਉਹਨਾਂ ਨੂੰ ਇਨਸਾਫ ਦੇਣ ਦਾ ਮਸਲਾ ਹੋਵੇ, ਚਾਹੇ ਐਮਐਸਪੀ ਦਾ ਮਸਲਾ ਹੋਵੇ, ਚਾਹੇ ਬਿਜਲੀ ਬਿੱਲ ਜਿਹੜਾ ਵੀਹ ਸੌ ਵੀਹ ਇਹਨੇ ਕਿਹਾ ਸੀ ਮੈਂ ਉਹ ਪਾਰਲੀਮੈਂਟ ਪੇਸ਼ ਨਹੀਂ ਕਰਦਾ, ਉਹਦਾ ਸਵਾਲ ਹੋਵੇ, ਚਾਹੇ ਭਾਖੜਾ ਡੈਮ ਦੇ ਵਿੱਚੋਂ ਪੰਜਾਬ ਦੀ ਨੁਮਾਇੰਦਗੀ ਕੱਢਣ ਦਾ ਸਵਾਲ ਹੋਵੇ। ਕਹਿਣ ਦਾ ਭਾਵ ਇਹਨਾਂ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਤੇ ਬੀਜੇਪੀ ਉਮੀਦਵਾਰਾਂ ਦਾ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰਕੇ ਔਰ ਉਹਨਾਂ ਲੋਕਾਂ ਤੋਂ ਇਹ ਸਵਾਲ ਪੁੱਛੋ ਕਿ ਤੁਸੀਂ ਵਾਅਦੇ ਜਿਹੜੇ ਕੀਤੇ ਸੀ, ਅੱਜ ਤੁਸੀਂ ਵੋਟਾਂ ਲੋਕਾਂ ਤੋਂ ਮੰਗਣ ਆਏ, ਪਰ ਉਹਨਾਂ ਵਾਅਦਿਆਂ ਤੋਂ ਕਿੱਦਾਂ ਮੁੱਕਰੇ। ਇਹਦੇ ਸੰਬੰਧ 'ਚ ਅਸੀਂ ਇੱਥੇ ਅੱਜ ਰੁੜਕਾ ਕਲਾਂ ਦੇ ਇਲਾਕੇ ਦੇ ਕਿਸਾਨਾਂ ਨੇ, ਸੁਸ਼ੀਲ ਕੁਮਾਰ ਰਿੰਕੂ ਨੇ ਆਉਣਾ ਸੀ, ਅਸੀਂ ਉਹਦਾ ਵਿਰੋਧ ਕੀਤਾ। ਇਹ ਤੋਂ ਪਹਿਲਾਂ ਫਿਲੌਰ ਉਹਦਾ ਵਿਰੋਧ ਹੋ ਕੇ ਹਟਿਆ। ਅਸੀਂ ਇਹ ਕਹਿਣਾ ਚਾਹੁੰਦੇ ਕਿਸਾਨਾਂ ਨੂੰ ਵੀ ਜਿੱਥੇ ਚਾਹੇ ਕਸਬਿਆਂ ਜਾਂ ਛੋਟੇ ਪਿੰਡਾਂ ਦੇ ਵਿੱਚ ਜਿੱਥੇ ਵੀ ਬੀਜੇਪੀ ਦਾ ਉਮੀਦਵਾਰ ਆਉਂਦਾ, ਔਰ ਸਾਡਾ ਪੂਰਾ ਕਿਸਾਨ ਮੋਰਚੇ ਦੀਆਂ ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਦਾ ਫੈਸਲਾ ਵੀ ਬਾਕੀ ਕੋਈ ਜਿੱਤ ਜਾਵੇ, ਬੀਜੇਪੀ ਦਾ ਉਮੀਦਵਾਰ ਅਸੀਂ ਕੋਈ ਕਿਸੇ ਕਿਸਮ ਤੇ ਜਿੱਤਣ ਨਹੀਂ ਦੇਣਾ ਔਰ ਹਰ ਥਾਂ ਦਾ ਵਿਰੋਧ ਕਰਨਾ। ਧੰਨਵਾਦ।